ਤੇ ਅੱਜ ਅਸੀਂ ਸਿੰਧੂ ਘਾਟੀ ਸੱਭਿਅਤਾ ਨੂੰ ਪ੍ਰੈਕਟੀਕਲ ਤਰੀਕੇ ਨਾਲ ਪੇਸ਼ ਕਰਨ ਜਾ ਰਹੇ ਹਾਂ। ਇਹ ਕੀ ਸੀ ਸਿੰਧੂ ਘਾਟੀ ਸੱਭਿਅਤਾ? ਸਰ, ਇਹ ਜ਼ਮੀਨ ਅੰਦਰ ਦਫਨ ਇੱਕ ਰਹੱਸਮਈ ਸ਼ਹਿਰ ਸੀ। ਹੁਣ ਇਹ ਰਹੱਸਮਈ ਸ਼ਹਿਰ ਵਿੱਚੋਂ ਕੀ ਮਿਲਿਆ, ਕਿਹੋ ਜਿਹਾ ਜੀਵਨ ਸਾਡੇ ਸਾਹਮਣੇ ਆਇਆ, ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਅਸੀਂ ਉਹਨਾਂ ਦੇ ਪਹਿਰਾਵੇ ਨੂੰ ਦਰਸਾਉਣ ਲਈ ਅਸੀਂ ਪ੍ਰੋਪਰ ਡਰੈਸਅਪ ਵੀ ਉਵੇਂ ਕੀਤਾ ਜੀ, ਕਿਵੇਂ ਦੇ ਉਹ ਗਹਿਣੇ ਪਾਉਂਦੇ ਸੀ, ਤਾਂ ਜੋ ਤੁਹਾਨੂੰ ਸਮਝਣ ਵਿੱਚ ਬਿਲਕੁਲ ਹੀ ਆਸਾਨੀ ਹੋ ਸਕੇ।
ਠੀਕ ਹੈ, ਬਿਲਕੁਲ।
ਕੋਈ ਘਰ ਦਾ ਪਾਰਟ ਬਣਾਉਣਾ ਜਾਂ ਫਿਰ ਕੋਠੀ ਬਣਾਉਣੀ ਆਪਾਂ ਕਹਿ ਲਈਏ, ਤਾਂ ਆਪਾਂ ਉਹਦਾ ਕੰਪਿਊਟਰ 'ਚੋਂ ਨਕਸ਼ਾ ਤਿਆਰ ਕਰਾਉਣੇ ਆ, ਪਰ ਉਸ ਸਮੇਂ ਤਾਂ ਕੰਪਿਊਟਰ ਹੈ ਨਹੀਂ ਸੀ, ਪਰ ਫਿਰ ਵੀ ਸੜਕਾਂ ਸਮਕੋਣ 'ਤੇ ਕੱਟਦੀਆਂ ਸੀ, ਨਾਲੀਆਂ ਢੱਕੀਆਂ ਹੋਈਆਂ ਹੁੰਦੀਆਂ ਸੀ।
ਬਿਲਕੁਲ
ਮਤਲਬ ਉਸ ਸਮੇਂ ਦਾ ਜਿਹੜਾ ਘਰਾਂ ਦਾ ਸਿਸਟਮ ਹੈ, ਬਹੁਤ ਜ਼ਿਆਦਾ ਵਧੀਆ ਸੀ।
ਜੀ,
ਮੋਹਨਜੋਦਾੜੋ ਦਾ ਜਿਹੜਾ ਆ ਬਾਜ਼ਾਰ ਦਿਖਾਈਏ। ਤੁਸੀਂ ਮਿਊਜ਼ੀਅਮ ਪਿਛਲੀ ਵਾਰ ਦੇਖ ਕੇ ਗਏ ਸੀ ਸਾਡਾ, ਇੰਡਸ ਵੈਲੀ ਸਿਵਲਾਈਜੇਸ਼ਨ, ਸਿੰਧੂ ਘਾਟੀ ਦੀ ਸੱਭਿਅਤਾ।
ਬਿਲਕੁਲ ਜੀ, ਜੀ ਜੀ,
ਆਓ ਅੱਜ ਤੁਹਾਨੂੰ ਪ੍ਰੈਕਟੀਕੈਲਿਟੀ 'ਚ ਦਿਖਾਈਏ ਉਹ ਬਾਜ਼ਾਰ ਹੁੰਦਾ ਕਿਵੇਂ ਸੀ, ਆਰਥਿਕ ਜੀਵਨ ਕਿਵੇਂ ਸੀ, ਰਾਜਨੀਤਿਕ ਜੀਵਨ ਕਿਵੇਂ ਸੀ, ਉਹਨਾਂ ਦਾ ਰਿਲੀਜੀਅਸ ਲਾਈਫ ਕਿਵੇਂ ਸੀ।
ਠੀਕ ਹੈ ਜੀ, ਠੀਕ ਹੈ ਜੀ, ਮਤਲਬ ਠੀਕ ਹੈ ਜੀ,
ਆਓ ਜੀ ਦਿਖਾਈਏ। ਉਧਰ ਵੀ ਬੱਚਿਆਂ ਨੇ ਪੂਰਾ ਦਿਖਾ ਰੱਖਿਆ ਕਿ ਉਸ ਵੇਲੇ ਦਾ ਬਾਜ਼ਾਰ ਲੱਗਦਾ ਕਿਵੇਂ ਸੀ।
ਕਿਆ ਬਾਤ ਹੈ ਜੀ, ਬਹੁਤ ਸੋਹਣੇ ਤਰੀਕੇ ਨਾਲ ਤਿਆਰੀ ਜੋ ਮੈਮ ਨੇ ਕਰਾਈ ਹੋਈ ਆ।
ਆ ਜਾਓ ਜੀ।
ਤੇ ਬਾਕੀ
ਹਾਂਜੀ ਹਾਂ
ਮਤਲਬ ਇਹਦਾ ਬਾਕੀ ਪੁਰਾਤਨ ਉਹਦੇ ਵਿੱਚ ਆ ਗਏ ਜੀ ਪੂਰਾ ਇਤਿਹਾਸ
ਹਾਂਜੀ ਹਾਂਜੀ ਵੀ ਲੱਗਦਾ ਵੀ ਬਾਜ਼ਾਰ ਲੱਗਿਆ ਹੋਇਆ।
ਜੀ।
ਹਾਂਜੀ ਹਾਂਜੀ ਸਰ, ਇਹ ਜਿਹੜਾ ਬਾਜ਼ਾਰ ਹੈ, ਇਹ ਬਾਜ਼ਾਰ ਇਸ ਤਰੀਕੇ ਨਾਲ ਲਗਾਇਆ ਗਿਆ ਕਿ ਉਸ ਵੇਲੇ ਦਾ ਵਪਾਰ ਕਿਸ ਤਰੀਕੇ ਨਾਲ ਹੁੰਦਾ ਸੀ, ਉਸ ਵੇਲੇ ਦੀਆਂ ਜਿਹੜੀਆਂ ਕੁੜੀਆਂ ਸੀ ਉਹ ਕਿਵੇਂ ਸੱਜਦੀਆਂ ਝੱਜਦੀਆਂ ਸੀ, ਕਿਸ ਤਰੀਕੇ ਨਾਲ ਬਰਤਨ ਬਣਦੇ ਸੀ, ਕਿਸ ਤਰੀਕੇ ਨਾਲ ਮੈਡੀਸਨ ਪ੍ਰਫੁੱਲਿਤ ਸੀ।
ਜੀ ਜੀ,
ਇਹ ਸਾਰਾ ਕੁਝ ਇਹਨਾਂ ਬੱਚਿਆਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਪ੍ਰੈਕਟੀਕਲ ਵਰਕ ਹੈ। ਜੇ ਸਿੰਧੂ ਘਾਟੀ ਸੱਭਿਅਤਾ ਸੀ ਤੇ ਉਹਦੇ ਵਿੱਚ ਆਹ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਸੀ ਉਹ ਪਾਈਆਂ ਜਾਂਦੀਆਂ ਸੀ। ਇਹ ਮੇਰੀ ਸਟੂਡੈਂਟ ਹੈ ਜੀ ਕਮਲਜੀਤ ਕੌਰ। ਹਾਂਜੀ ਕਮਲਜੀਤ ਕੌਰ, ਗਾਈਡ ਕਰੋ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਕਾਲਜ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ।
ਜੀ।
ਤੇ ਮੇਰਾ ਨਾਮ ਕਮਲਜੀਤ ਕੌਰ ਹੈ ਜੀ।
ਜੀ
ਤੇ ਅੱਜ ਅਸੀਂ ਸਿੰਧੂ ਘਾਟੀ ਸੱਭਿਅਤਾ ਨੂੰ ਪ੍ਰੈਕਟੀਕਲ ਤਰੀਕੇ ਨਾਲ ਪੇਸ਼ ਕਰਨ ਜਾ ਰਹੇ ਹਾਂ। ਇਹ ਕੀ ਸੀ ਸਿੰਧੂ ਘਾਟੀ ਸੱਭਿਅਤਾ? ਸਰ, ਇਹ ਜ਼ਮੀਨ ਅੰਦਰ ਦਫਨ ਇੱਕ ਰਹੱਸਮਈ ਸ਼ਹਿਰ ਸੀ। ਹੁਣ ਇਹ ਰਹੱਸਮਈ ਸ਼ਹਿਰ ਵਿੱਚੋਂ ਕੀ ਮਿਲਿਆ, ਕਿਹੋ ਜਿਹਾ ਜੀਵਨ ਸਾਡੇ ਸਾਹਮਣੇ ਆਇਆ, ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੋ ਇਹ ਹੈ ਸਰ ਮੋਹਿੰਜੋਦਾੜੋ ਦਾ ਬਾਜ਼ਾਰ। ਇਹ ਹੈ ਸਰ ਭਾਂਡਿਆਂ ਦੀ ਦੁਕਾਨ। ਉਸ ਸਮੇਂ ਮਿੱਟੀ ਦੇ ਭਾਂਡੇ ਬਣਾਏ ਜਾਂਦੇ ਸੀ ਜੀ, ਚੱਕ ਉੱਤੇ ਬਣਾਏ ਜਾਂਦੇ ਸੀ ਜੀ।
ਜੀ,
ਤੇ ਇਹ ਭਾਂਡੇ ਇੰਨੇ ਜ਼ਿਆਦਾ ਖੂਬਸੂਰਤ ਤੇ ਸੋਹਣੇ ਹੁੰਦੇ ਸੀ ਕਿ ਇਹ ਅੱਜ ਦੇ ਭਾਂਡਿਆਂ ਵਰਗੇ ਲੱਗਦੇ ਨੇ।
ਠੀਕ ਹੈ ਜੀ,
ਤੇ ਇਹਨਾਂ ਨੂੰ ਵੇਖ ਕੇ ਆਪਾਂ ਆਈਡੀਆ ਵੀ ਨਹੀਂ ਲਗਾ ਸਕਦੇ ਕਿ ਇਹ ਵਾਕਈ ਪੰਜ ਹਜ਼ਾਰ ਵਾਲੇ ਭਾਂਡੇ ਨੇ ਕਿ ਅੱਜ ਵਾਲੇ ਭਾਂਡੇ ਨੇ।
ਬਿਲਕੁਲ ਜੀ, ਠੀਕ, ਬਿਲਕੁਲ ਜੀ ਜੀ ਇਸ
ਤੇ ਇਹ ਹੈ ਸਰ ਖਿਡੌਣਿਆਂ ਦੀ ਦੁਕਾਨ। ਸਰ, ਇਹ ਵਪਾਰ ਖਰੀਦਣ ਆਏ ਹੋਏ ਨੇ ਜੀ ਸਾਰੇ, ਇਹਨਾਂ ਦੇ ਹੱਥਾਂ ਵਿੱਚ ਪੋਟਲੀਆਂ ਨੇ ਜੀ।
ਠੀਕ ਹੈ ਜੀ,
ਲੈਣ ਦੇਣ ਦਾ ਸਿਸਟਮ ਐਦਾਂ ਹੁੰਦਾ ਸੀ ਜੀ। ਸਰ, ਇਹ ਖਿਡੌਣਿਆਂ ਦੀ ਦੁਕਾਨ ਹੈ ਜੀ।
ਠੀਕ ਹੈ ਜੀ,
ਉਸ ਸਮੇਂ ਦੇ ਲੋਕਾਂ ਨੇ ਆਪਦੇ ਜਵਾਕਾਂ ਨੂੰ ਖੇਡਣ ਦਾ ਸਾਧਨ ਵੀ ਪ੍ਰੋਵਾਈਡ ਕਰਾਇਆ ਹੋਇਆ ਸੀ ਜੀ। ਤੇ ਜਦੋਂ ਅਸੀਂ ਚੀਜ਼ਾਂ ਆਪਣੇ ਹੱਥੀਂ ਬਣਾਉਂਦੇ ਹਾਂ ਤਾਂ ਸਾਡਾ ਇਤਿਹਾਸ ਵਿਭਾਗ ਸਾਨੂੰ ਪ੍ਰੈਕਟੀਕਲ ਚੀਜ਼ਾਂ ਸਿਖਾਉਂਦਾ ਹੈ।
ਠੀਕ ਹੈ ਜੀ,
ਕਾਪੀਆਂ ਕਿਤਾਬਾਂ 'ਚੋਂ ਤਾਂ ਸ਼ਾਇਦ ਅਸੀਂ ਭੁੱਲ ਜਾਣਾ ਸੀ, ਪਰ ਇਹਨਾਂ 'ਚੋਂ ਨਹੀਂ ਅਸੀਂ ਭੁੱਲ ਸਕਦੇ।
ਬਿਲਕੁਲ, ਇਹ ਚੋਂ ਨਹੀਂ ਕਦੇ ਭੁੱਲ ਸਕਦੇ
ਇਹ ਹਾਂਜੀ, ਇਹ ਸਾਡੇ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਇਤਿਹਾਸ ਵਿਭਾਗ ਦੀ ਖਾਸੀਅਤ ਹੈ।
ਜੀ।
ਤੇ ਇਹ ਹੈ ਸਰ ਵਪਾਰ ਵਣਜ ਨਾਲ ਰਿਲੇਟਡ ਦੁਕਾਨ। ਸਰ, ਇਹ ਵਪਾਰੀ ਹੈ ਜੀ, ਆਪਣਾ ਵਪਾਰ।
ਜੀ। ਇਹ ਵਪਾਰ ਕਿਵੇਂ ਹੁੰਦਾ ਸੀਗਾ ਉਦੋਂ?
ਸਰ, ਇਹ ਵਪਾਰ ਸਰ ਜਿਵੇਂ ਇਹ ਵਪਾਰੀ ਬਾਹਰੋਂ ਆਇਆ ਹੋਇਆ, ਇਹ ਪੋਟਲੀ ਵਿੱਚ ਸਰ ਧਾਨ ਹੈ ਜਾਂ ਫਿਰ ਕੋਈ ਵੀ ਲੈਣ ਦੇਣ ਦਾ ਕੰਮ ਹੈ, ਜਿਵੇਂ ਉਹ ਸਬਜ਼ੀਆਂ ਪਈਆਂ ਨੇ ਸਰ।
ਜੀ,
ਸਰ, ਐਵੇਂ ਚੀਜ਼ਾਂ ਲੈ ਦੇ ਕੇ ਜਿਹੜਾ ਉਦੋਂ ਵਪਾਰ ਹੁੰਦਾ ਸੀਗਾ।
ਬਿਲਕੁਲ ਠੀਕ ਹੈ ਜੀ।
आइए,
ਹਾਂਜੀ
ਸਰ, ਇਹ ਆਦਾਨ ਪ੍ਰਦਾਨ ਹੁੰਦਾ ਸੀ, ਆਦਾਨ ਪ੍ਰਦਾਨ ਦੇ ਵਿੱਚ।
ये चावल है, ये लोथल के चावल हैं। ये लोथल के बंदरगाह से आए हैं मोहनजोदारो में व्यापार के लिए।
ਜੀ,
और ये नील है, इसकी खेती हमारे गांव में होती है। हम गांव से आते हैं मोहनजोदारो में व्यापार के लिए। और इसी तरह से ये कपास, ये गेहूं, ये चने, इन सब की खेती हम गांव में करते हैं।
ਠੀਕ ਹੈ ਜੀ,
ਤੇ ਸਰ ਉਦੋਂ ਮਾਪ ਤੋਲ ਕੇ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ, ਆਪਾਂ ਐ ਨਹੀਂ ਕਹਿ ਸਕਦੇ ਵੀ ਅੰਦਾਜ਼ੇ ਨਾਲ ਹੀ ਫੜਾ ਦਿੱਤੀਆਂ ਜਾਂਦੀਆਂ ਸੀ ਪ੍ਰੋਪਰ ਸਰ।
ਠੀਕ ਹੈ ਜੀ। ਮਤਲਬ ਉਹ ਟਾਈਮਾਂ ਤੇ ਵੀ ਸਾਰਾ ਨਾਪ ਤੋਲ ਹੁੰਦਾ ਸੀਗਾ ਪਰ।
ਹਾਂਜੀ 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 ਸਰ।
ਠੀਕ ਹੈ।
ਸਰ ਇਹ ਹਾਂਜੀ ਸਰ।
ਵਾਟਰ ਸਿਸਟਮ ਆ ਜਿਹੜਾ ਉਦੋਂ ਚੱਲਦਾ ਸੀਗਾ। ਜੀ ਜੀ,
ਸਰ, ਇਹ ਕੱਪੜੇ ਦੀ ਦੁਕਾਨ ਹੈ। ਉਸ ਸਮੇਂ ਸੂਤੀ ਕੱਪੜਾ ਪਾਇਆ ਜਾਂਦਾ ਸੀਗਾ ਤੇ ਅਸੀਂ ਉਹਨਾਂ ਦੇ ਪਹਿਰਾਵੇ ਨੂੰ ਦਰਸਾਉਣ ਲਈ ਅਸੀਂ ਪ੍ਰੋਪਰ ਡਰੈਸਅਪ ਵੀ ਉਵੇਂ ਕੀਤਾ ਜੀ, ਕਿਵੇਂ ਦੇ ਉਹ ਗਹਿਣੇ ਪਾਉਂਦੇ ਸੀ, ਤਾਂ ਜੋ ਤੁਹਾਨੂੰ ਸਮਝਣ ਵਿੱਚ ਬਿਲਕੁਲ ਹੀ ਆਸਾਨੀ ਹੋ ਸਕੇ।
ਠੀਕ ਹੈ, ਬਿਲਕੁਲ ਜੀ।
ਤੇ ਸਰ, ਇਹ ਹੈ ਉਹਨਾਂ ਦੀ ਨਗਰ ਯੋਜਨਾ। ਸਭ ਤੋਂ ਬੈਸਟ ਚੀਜ਼ ਉਹਨਾਂ ਦੀ ਉਹਨਾਂ ਦੀ ਨਗਰ ਯੋਜਨਾ।
ਠੀਕ ਹੈ ਜੀ,
ਅੱਜ ਦੇ ਟਾਈਮ 'ਚ ਜੇ ਆਪਾਂ ਥੋੜ੍ਹਾ ਜਿਹਾ ਕੋਈ ਘਰ ਦਾ ਪਾਰਟ ਬਣਾਉਣਾ ਜਾਂ ਫਿਰ ਕੋਠੀ ਬਣਾਉਣੀ ਆਪਾਂ ਕਹਿ ਲਈਏ, ਤਾਂ ਆਪਾਂ ਉਹਦਾ ਕੰਪਿਊਟਰ 'ਚੋਂ ਨਕਸ਼ਾ ਤਿਆਰ ਕਰਾਉਂਦੇ ਹਾਂ, ਪਰ ਉਸ ਸਮੇਂ ਤਾਂ ਕੰਪਿਊਟਰ ਹੈ ਨਹੀਂ ਸੀ, ਪਰ ਫਿਰ ਵੀ ਸੜਕਾਂ ਸਮਕੋਣ 'ਤੇ ਕੱਟਦੀਆਂ ਸੀ, ਨਾਲੀਆਂ ਢੱਕੀਆਂ ਹੋਈਆਂ ਹੁੰਦੀਆਂ ਸੀ।
ਬਿਲਕੁਲ।
ਮਤਲਬ ਉਸ ਸਮੇਂ ਦਾ ਜਿਹੜਾ ਘਰਾਂ ਦਾ ਸਿਸਟਮ ਹੈ ਬਹੁਤ ਜ਼ਿਆਦਾ ਵਧੀਆ ਸੀ।
ਜੀਵਨ ਪੱਧਰ ਬਹੁਤ ਵਧੀਆ ਉੱਚਾ ਜੀ
ਹਾਂਜੀ ਸਰ, ਉੱਚਾ ਸੀਗਾ ਸੀ। ਅਤੇ ਉਸ ਸਮੇਂ ਸਰ ਉਹ ਲੋਕ ਖੇਤੀਬਾੜੀ ਨਾਲ ਜੁੜੇ ਹੋਏ ਸੀ, ਤਾਂ ਕਰਕੇ ਪਸ਼ੂ ਵੀ ਉਹਨਾਂ ਦੇ ਜੀਵਨ ਦਾ ਜਿਹੜਾ ਹਿੱਸਾ ਸੀ।
ਹਿੱਸਾ ਸੀ ਜੀ।
ਹਾਂਜੀ ਸਰ। ਸਰ, ਇਹ ਉਹਨਾਂ ਦੇ ਮਨੋਰੰਜਨ ਦਾ ਸਾਧਨ। ਦਿਨ ਦੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਦੋ ਪਲ ਸਕੂਨ ਦੇ ਲਈ ਉਹਨਾਂ ਨੇ ਆਪਣਾ ਮਨੋਰੰਜਨ ਕਰਨ ਦਾ ਢੰਗ ਵੀ ਲੱਭਿਆ ਹੋਇਆ ਸੀ। ਸਰ, ਇਹ ਚੌਸਰ ਖੇਡ ਹੈ ਜੀ। ਇਹਨੂੰ ਖੇਡ ਕੇ ਉਹ ਕਈ ਸ਼ਾਮਾਂ ਆਪਣਾ ਮਨੋਰੰਜਨ ਕਰਦੇ ਹੋਏ ਬਤੀਤ ਕਰਦੇ ਸੀ ਜੀ।
ਠੀਕ ਹੈ ਜੀ। ਇਹ ਗੇਮ ਹੁਣ ਤਾਂ ਨਹੀਂ ਖੇਡੀ ਜਾਂਦੀ, ਇਹ ਖੇਡ
ਸਰ, ਅੱਜ ਦੇ ਟਾਈਮ 'ਚ ਆਪਾਂ ਇਹਨੂੰ ਚੈੱਸ ਦਾ ਨਾਮ ਦੇ ਦਿੰਦੇ ਹਾਂ ਜੀ।
ਚੈਸ ਦਾ ਨਾਮ ਦੇਤਾ।
ਹਾਂਜੀ ਸਰ, ਇਹਦੀ ਖੋਜ ਤਾਂ ਵੇਖੋ ਪੰਜ ਹਜ਼ਾਰ ਸਾਲ ਪਹਿਲਾਂ ਹੀ ਹੋ ਚੁੱਕੀ ਸੀ।
ਠੀਕ ਹੈ, ਪਹਿਲੀ ਹੋ ਚੁੱਕੀ ਸੀ
ਅਤੇ ਸਰ ਮੈਡੀਕਲ ਫੈਸਿਲਿਟੀ ਵੀ ਅਵੇਲੇਬਲ ਸੀ ਉਸ ਸਮੇਂ।
ਜੀ।
ਆਯੁਰਵੈਦਿਕ ਚਿਕਿਤਸਾ ਆ ਗਈ ਸੀ ਲੋਕਾਂ ਦੇ ਵਿੱਚ, ਹੱਡੀਆਂ ਤੋਂ ਇਲਾਜ ਕੀਤਾ ਜਾਂਦਾ ਸੀ, ਨਿੰਮ ਦੇ ਸੱਕਾਂ ਤੋਂ, ਪੱਤਿਆਂ ਤੋਂ ਦੇਸੀ ਇਲਾਜ ਕੀਤਾ ਜਾਂਦਾ ਸੀ ਜੜੀ ਬੂਟੀਆਂ ਨਾਲ ਜੀ।
ਜੀ,
ਹਾਂਜੀ ਸਰ। ਅਤੇ ਸਰ ਧਰਮ ਦੀ ਗੱਲ ਕਰੀਏ ਸਰ, ਉਸ ਸਮੇਂ ਪ੍ਰੋਹਿਤ ਦੀ, ਸਰ ਇਹ ਪ੍ਰੋਹਿਤ ਦੀ ਬੇਟੀ ਹੈ ਜੀ, ਸਿੰਧ ਮਾਤਾ ਜੀ।
ਠੀਕ ਹੈ ਜੀ,
ਉਸ ਸਮੇਂ ਇਸਤਰੀ ਦਾ ਬੜਾ ਹੀ ਸਤਿਕਾਰ ਸੀ। ਅੱਜ ਦੇ ਟਾਈਮ 'ਚ ਦੇਖਿਆ ਜਾਵੇ ਤਾਂ ਆਪਾਂ ਵੇਖਦੇ ਹਾਂ ਵੀ ਨਹੀਂ ਹੈਗਾ। ਉਸ ਸਮੇਂ ਨਾ ਹੀ ਉਹਨਾਂ ਨੂੰ ਕੋਈ ਰੋਕ ਟੋਕ ਸੀ, ਨਾ ਹੀ ਕੋਈ ਪਰਦਾ ਪ੍ਰਥਾ ਸੀ।
ਠੀਕ ਹੈ।
ਮਤਲਬ ਉਸ ਸਮੇਂ ਦੇ ਲੋਕਾਂ ਦੀ ਮਾਨਸਿਕ ਹਾਲਤ ਵੀ ਆਪਾਂ ਕਹਿ ਸਕਦੇ ਮਾਨਸਿਕ ਬ ਬਹੁਤ ਜ਼ਿਆਦਾ ਸਟਰੋਂਗ ਸੀ।
ਸਟਰੋਂਗ ਸੀ, ਔਰਤ ਨੂੰ ਉੱਚਾ ਦਰਜਾ ਦਿੱਤਾ ਜਾਂਦਾ ਸੀ।
ਹਾਂਜੀ, ਔਰਤ ਨੂੰ ਉੱਚਾ ਦਰਜਾ ਦਿੱਤਾ ਹੋਇਆ ਸੀ ਅਤੇ ਬੜਾ ਹੀ ਸਤਿਕਾਰ ਸੀ ਉਹਨਾਂ ਦਾ। ਅਤੇ ਉਸ ਸਮੇਂ ਸਿੰਧ ਮਾਤਾ ਦੀ ਵੀ ਪੂਜਾ ਕੀਤੀ ਜਾਂਦੀ ਸੀ, ਇਹਨਾਂ ਨੂੰ ਬੜਾ ਹੀ ਪੂਜਿਆ ਜਾਂਦਾ ਸੀ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਇਤਿਹਾਸ ਵਿਭਾਗ ਦੀ ਪ੍ਰੈਕਟੀਕਲ ਤਰੀਕੇ ਨਾਲ ਇਤਿਹਾਸ ਨੂੰ ਪੜ੍ਹਾਉਣ ਦੀ ਛੋਟੀ ਜਿਹੀ ਕੋਸ਼ਿਸ਼ ਬਹੁਤ ਜ਼ਿਆਦਾ ਪਸੰਦ ਆਈ ਹੋਵੇਗੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਸਰ।
ਆਜੋ ਸਰ, ਨਾਲ ਦੀ ਨਾਲ ਹੁਣ ਤੁਹਾਨੂੰ ਮਿਊਜ਼ੀਅਮ ਵੀ ਦਿਖਾ ਦਿੰਦੇ ਹਾਂ, ਜਿਹੜਾ ਪ੍ਰੈਕਟੀਕਲ ਕੰਮ ਸੀ ਉਹ ਕਿਵੇਂ ਮਿਊਜ਼ੀਅਮ ਬਣਿਆ ਹੋਇਆ ਸੀ, ਉਹ ਹੂਬਹੂ ਇਹੀ ਦਿਖਦਾ ਤੁਹਾਨੂੰ ਕਿਵੇਂ ਹੈ।
ਇਹ ਜੀ ਠੀਕ ਹੈ ਮੈਮ ਜੀ, ਜ਼ਰੂਰ ਮੈਮ।
ਮਿਊਜ਼ੀਅਮ ਦੀ ਵੀ ਇੱਕ ਵਾਰ ਫੇਰ ਦੁਬਾਰਾ ਤੋਂ ਸੈਰ ਕਰਵਾ ਦਿੰਦੇ ਆ, ਆਓ ਜੀ।
ਆ ਦੇਖੋ ਸਰ, ਦਿਆਰਾਮ ਸਾਹਨੀ ਮਿਊਜ਼ੀਅਮ, ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀ ਮੈਂ, ਦਿਆਰਾਮ ਸਾਹਨੀ ਮਿਊਜ਼ੀਅਮ ਅਸੀਂ ਕ੍ਰੀਏਟ ਕੀਤਾ ਆ।
ਬਿਲਕੁਲ ਜੀ।
ਇਹ ਪੱਚੀ ਸੌ ਬੀਸੀ ਤੋਂ ਲੈ ਕੇ ਸਤਾਰਾਂ ਸੌ ਪੰਜਾਹ ਤੱਕ ਦਾ ਦਾ ਟਾਈਮ ਪੀਰੀਅਡ ਹੈ।
ਜੀ ਜੀ
ਨਗਰ ਯੋਜਨਾ ਦਿਖਾਈ ਅਸੀਂ ਤੁਹਾਨੂੰ ਉਦੋਂ, ਪਿੱਛੇ ਨਗਰ ਯੋਜਨਾ ਵੀ ਦੱਸੀ ਸੀ ਕਿਵੇਂ ਦੀ ਨਗਰ ਯੋਜਨਾ ਹੁੰਦੀ ਸੀ, ਮਾਡਰਨਾਈਜੇਸ਼ਨ ਨਾਲ ਹੁੰਦੇ ਸੀ।
ਬਿਲਕੁਲ ਜੀ।
ਵਪਾਰ ਦੇਖੋ ਤੁਹਾਨੂੰ ਉੱਥੇ ਦਿਖਾਇਆ ਗਿਆ। ਆਹ ਸੀਲਾਂ ਨਾਲ ਵੀ ਵਪਾਰ ਹੁੰਦਾ ਸੀ। ਬੁੱਲ ਦੀ ਸੀਲ ਸੀ ਜਿਹੜੀ ਇਜਿਪਟ, ਅਫਗਾਨਿਸਤਾਨ, ਮਸੋਪੋਟਾਮੀਆ, ਅੱਜ ਦਾ ਇਰਾਕ, ਈਰਾਨ, ਪਰਸ਼ ਜਿਹੜਾ ਪਰਸ਼ੀਆ ਸੀਗਾ ਪੁਰਾਣੇ ਜ਼ਮਾਨੇ ਦਾ, ਓਲਡ ਨੇਮ ਉਹਦਾ ਪਰਸ਼ੀਆ ਸੀ, ਉਹਨਾਂ ਨਾਲ ਸਾਡੇ ਵਪਾਰ ਚੱਲਦੇ ਸੀ।
ਜੀ।
ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਵੀ ਹੁਣ ਭਾਰਤਮਾਲਾ ਵਿਛਾ ਰਹੇ ਨੇ, ਇਹ ਉਸੇ ਚੀਜ਼ ਦਾ ਕਨਸੈਪਟ ਹੈ। ਪਹਿਲਾਂ ਇਹਦਾ ਮਤਲਬ ਪੱਚੀ ਸੌ ਸਾਲ ਪਹਿਲਾਂ ਵੀ ਸਾਡਾ ਵਪਾਰ ਮਿਡਲ ਈਸਟ ਨਾਲ ਚੱਲਦਾ ਹੁੰਦਾ ਸੀ।
ਚੱਲਦਾ ਹੁੰਦਾ ਸੀ।
ਇਹ ਸਿੰਧੂ ਘਾਟੀ ਤੋਂ ਹੀ ਸਾਨੂੰ ਪਤਾ ਚੱਲਿਆ ਵੀ ਇਹ ਵਪਾਰ ਜਿਹੜੇ ਸੀ ਸਾਂਝ ਦੇ ਕੇਂਦਰ ਹੁੰਦੇ ਸੀ ਆਪਸ 'ਚ ਇੱਕ ਦੂਜੇ ਨਾਲ।
ਜੀ
ਇਹ ਚੀਜ਼ਾਂ ਜਿਹੜੀਆਂ ਦੇਖੋ ਤੁਸੀਂ ਦੇਖ ਰਹੇ ਹੋ, ਭਾਂਡੇ ਦੇਖੋ, ਭਾਂਡੇ ਉੱਥੇ ਦਿਖਾਇਆ ਗਿਆ ਤੁਹਾਨੂੰ ਪ੍ਰੈਕਟੀਕੈਲਿਟੀ 'ਚ ਕਿਵੇਂ ਬਣਾਏ ਜਾਂਦੇ ਸੀ, ਕਿਵੇਂ ਪੋਟਰੀ ਹੁੰਦੀ ਸੀ ਉਹਦੇ 'ਚ, ਕਿਵੇਂ ਗਹਿਣੇ ਪਾ ਕੇ ਕੁੜੀਆਂ ਬੈਠੀਆਂ ਨੇ, ਕਿਸ ਤਰੀਕੇ ਨਾਲ ਸੱਜ ਧੱਜ ਕੇ ਬੈਠੀਆਂ ਨੇ।
ਜੀ।
ਆਹ ਦੇਖੋ ਜੀ, ਚੂਹੰਦੜੋ ਇੱਕ ਸਾਈਟ ਸੀਗੀ ਜਿੱਥੋਂ ਆਹ ਪਾਰਲਰ ਦੇ ਅਵਸ਼ੇਸ਼ ਮਿਲੇ ਸੀ। ਇਹਦਾ ਮਤਲਬ ਉਸ ਵੇਲੇ ਵੀ ਕੁੜੀਆਂ ਸੱਜਦੀਆਂ ਧੱਜਦੀਆਂ ਸੀਗੀਆਂ ਜੀ, ਹਾਰ ਸ਼ਿੰਗਾਰ ਹੁੰਦਾ ਸੀ ਜੀ, ਕੱਪੜੇ ਵਧੀਆ ਤਰੀਕੇ ਨਾਲ ਪਾਏ ਜਾਂਦੇ ਸੀ, ਸਾੜੀਆਂ ਵੇਅਰ ਕਰਦੀਆਂ ਸੀ, ਘੱਗਰੇ ਪਾਉਂਦੀਆਂ ਸੀ, ਘੱਗਰੇ ਸੋਰੀ ਲਹਿੰਗੇ ਪਾਉਂਦੀਆਂ ਸੀ, ਉਸ ਤਰੀਕੇ ਨਾਲ ਚੱਲਦਾ ਸੀ ਜੀ।
ਹਾਰ ਸ਼ਿੰਗਾਰ ਹੁੰਦਾ ਸੀਗਾ।
ਤੇ ਮਾਤ ਦੇਵੀ ਦੀ ਪੂਜਾ ਹੁੰਦੀ ਸੀ। ਅੱਜ ਦੀ ਡੇਟ 'ਚ ਅਸੀਂ ਕਹਿੰਦੇ ਵਿਮਨ ਨੂੰ ਅੰਪਾਇਰ ਕੀਤਾ ਜਾਵੇ, ਅੰਪਾਵਰਮੈਂਟ ਵੂਮਨ ਦੀ ਕੀਤੀ ਜਾਵੇ, ਪਰ ਦੇਖੋ ਸਿੰਧੂ ਘਾਟੀ ਵੇਲੇ ਤੋਂ ਵਿਮਨ ਦੀ ਜਿਹੜੀ ਹੈ, ਲੇਡੀ ਦੀ ਰਿਸਪੈਕਟ ਪੂਰੀ ਹੁੰਦੀ ਸੀ। ਇਸ ਤੋਂ ਪਤਾ ਚੱਲਦਾ ਹੈ ਕਿ ਇਹ ਮਾਡਰਨਾਈਜੇਸ਼ਨ ਵਾਲੀ ਸੱਭਿਅਤਾ ਸੀਗੀ ਜੋ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ।
ਬਿਲਕੁਲ
I hope so ਤੁਹਾਨੂੰ ਪਸੰਦ ਆਈ ਹੋਣੀ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਆਸ਼ਾ ਕਰਦੀ ਹਾਂ ਕਿ ਐਮ ਏ ਹਿਸਟਰੀ ਦੇ ਵਿੱਚ ਬੱਚੇ ਵੱਧ ਤੋਂ ਵੱਧ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ ਆ ਕੇ ਐਡਮਿਸ਼ਨ ਲੈਣ, ਕਿਉਂਕਿ ਮੈਂ ਥਰੈਟੀਕਲ ਵਰਕ ਨਹੀਂ ਕਰਾਉਂਦੀ, ਮੇਰੀ ਟੀਮ, ਮੇਰੇ ਪ੍ਰੋਫੈਸਰ ਨਾਲ ਨੇ ਮੇਰੇ, ਅਸੀਂ ਸਾਰੇ ਜਿਹੜੇ ਮਿਲ ਕੇ ਆ ਪ੍ਰੈਕਟੀਕੈਲਿਟੀ ਦੇ ਵਿੱਚ ਪੜ੍ਹਾਉਣਾ ਪਸੰਦ ਕਰਦੇ ਆ, ਤਾਂ ਜੋ ਬੱਚਿਆਂ ਨੂੰ ਪਤਾ ਚੱਲੇ, ਕਿਉਂਕਿ ਪ੍ਰੈਕਟੀਕਲ ਵਰਕ ਕਦੇ ਨਹੀਂ ਭੁੱਲਦਾ।
ਬਿਲਕੁਲ ਜੀ।
ਅੱਜ ਦੇ ਦੇਸ਼ 'ਚ, ਬਾਹਰਲੇ ਦੇਸ਼ਾਂ 'ਚ ਵੀ ਕਿਹਾ ਜਾਂਦਾ ਜੇ ਪ੍ਰੈਕਟੀਕੈਲਿਟੀ ਆਉਂਦੀ ਹੈ ਤਾਂ ਸਾਡੇ ਇੱਥੇ ਆਓ, ਜੇ ਸਕਿਲਡ ਹੋ ਤੁਸੀਂ। ਇਹ ਸਾਰਾ ਸਮਾਨ ਸਾਡੇ ਬੱਚਿਆਂ ਨੇ ਬਣਾਇਆ ਤੇ ਅਸੀਂ ਅੱਜ ਦੇ ਦਿਨ ਜਿੰਨਾ ਵੀ ਉੱਥੇ ਸਮਾਨ ਬਣਿਆ, ਚਾਹੇ ਭਾਂਡੇ ਬਣੇ ਨੇ, ਖਿਡੌਣੇ ਵਾਲੀ ਬੱਚੀ ਨੇ ਖਿਡੌਣੇ ਆਪ ਬਣਾਏ ਨੇ, ਅਸੀਂ ਸਾਰੇ ਸੇਲ ਕਰਾਂਗੇ ਜੀ। I hope ਤੁਹਾਨੂੰ ਸਾਡਾ ਵਿਭਾਗ ਪਸੰਦ ਆਇਆ ਹੋਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।